ਮਿਤੀ ਪੱਚੀ ਫੱਗਣ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਕਢਾਣੀ ਪਹੁੰਚੇ। ਇਸ ਸਮੇਂ ਗੁਰੂ ਜੀ ਦੇ ਆਉਣ ਤੇ ਗੁਰੂ ਘਰ ਦੇ ਸੇਵਕ ਬਾਬਾ ਸੂਰਤੀਆ ਜੀ ਨੇ ਛੇਵੇਂ ਪਾਤਸ਼ਾਹ ਜੀ ਦੀ ਤਨ ਮਨ ਤੋਂ ਸੇਵਾ ਕੀਤੀ। ਗੁਰੂ ਸਾਹਿਬ ਜੀ ਪੰਤਾਲੀ ਦਿਨ ਤੱਕ ਇੱਥੇ ਰਹੇ। ਬਾਬਾ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਗੁਰੂ ਸਾਹਿਬ ਜੀ ਨੇ ਵਾਪਸ ਜਾਣ ਲੱਗਿਆਂ ਬਵੰਜਾ ਕਲੀਆਂ ਵਾਲਾ ਚੋਲਾ, ਜਿਹੜਾ ਕਿ ਉਹਨਾਂ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਾਉਣ ਲੱਗਿਆਂ ਤਿਆਰ ਕਰਵਾਇਆ ਸੀ, ਬਾਬਾ ਜੀ ਨੂੰ ਭੇਟ ਕੀਤਾ। ਚੋਲਾ ਸਾਹਿਬ ਤੋਂ ਇਲਾਵਾ ਗੁਰੂ ਸਾਹਿਬ ਜੀ ਨੇ ਇੱਕ ਪੰਜ ਗ੍ਰੰਥੀ, ਚਰਨਾਂ ਦਾ ਇੱਕ ਜੋੜਾ ਤੇ ਇੱਕ ਮੰਜੀ ਭੇਂਟ ਕੀਤੀ, ਜਿਹੜੇ ਕਿ ਹਾਲੇ ਵੀ ਚੋਲਾ ਸਾਹਿਬ ਗੁਰਦੁਆਰੇ ਵਿੱਚ ਸੁਸ਼ੋਭਿਤ ਹਨ। ਇੱਥੇ ਹੀ ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਭੜੋਲੇ ਵਿੱਚ ਅਨਾਜ ਪਾਉਂਦਿਆਂ ਹੋਇਆ ਵਰ ਦਿੱਤਾ ਕਿ ਇਸ ਜਗ੍ਹਾ ਤੇ ਕਦੇ ਵੀ ਅਨਾਜ ਦੀ ਕਮੀ ਨਹੀਂ ਹੋਵੇਗੀ। ਪਰ ਸਤਿਗੁਰਾਂ ਨੇ ਨਾਲ ਇਹ ਵੀ ਬਚਨ ਕੀਤੇ ਕਿ ਕੋਈ ਵੀ ਇਸ ਭੜੋਲੇ ਦਾ ਢੱਕਣ ਚੁੱਕ ਕੇ ਨਹੀਂ ਵੇਖੇਗਾ। ਪੰਜ ਪੁਸ਼ਤਾਂ ਤੱਕ ਗੁਰੂ ਸਾਹਿਬ ਜੀ ਦਾ ਇਹ ਵਰ ਬਰਕਰਾਰ ਰਿਹਾ, ਪਰੰਤੂ ਪੰਜਵੀਂ ਪੀੜ੍ਹੀ ਦੌਰਾਨ ਇੱਕ ਨਵੀਂ ਆਈ ਨੂੰਹ ਨੇ ਅਣਜਾਣੇ ਵਿੱਚ ਭੜੋਲੇ ਦਾ ਢੱਕਣ ਚੁੱਕ ਦਿੱਤਾ, ਜਿਸ ਤੋਂ ਬਾਅਦ ਗੁਰੂ ਸਾਹਿਬ ਵੱਲੋਂ ਦਿੱਤੇ ਹੋਏ ਵਰ ਦੀ ਬਰਕਤ ਖਤਮ ਹੋ ਗਈ। ਇਸ ਸਥਾਨ ਉੱਤੇ ਭੜੋਲਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ।